ਇਹ ਮਾਲ ਦੇ ਵਿੱਚ ਯਾਰ ਕੰਜ ਪੱਠ ਰੱਖਣੀ ਜ਼ਰੂਰੀ ਹੁੰਦੀ ਆ। ਇੱਕ ਤੇਰੇ ਲਵੇ ਵੀ ਦੇਖੀ ਸੀ ਮੈਂ ਇੱਥੇ, ਬਾਗ ਬਾਈ ਲਵੇ ਵੀ ਹੈ ਨਾ?
ਹਾਂ, ਇਹਦੇ ਕੋਲੇ ਵੀ ਹੈਗੇ, ਇੱਕ ਆਪਣੇ ਕੋਲੇ ਆ ਘਰੇ। ਉਹ ਵੱਡੀ ਆ, ਉਹ ਅੱਠ ਦੰਦ ਆ, ਇਹ ਦੋ ਦੰਦੀ ਵਾਲੇ।
ਨਾ ਇਹਦਾ ਫਾਇਦਾ ਕੀ ਹੁੰਦਾ ਮਾਲ ਦੇ ਵਿੱਚ ਰੱਖਣ ਦਾ?
ਫਾਇਦਾ ਤਾਂ ਯਾਰ ਐ ਹੁੰਦਾ, ਇਹ ਹਰ ਟਾਈਮ ਵਾਧਾ ਮੰਗਦੀ ਆ ਪਸ਼ੂ ਚ।
ਅੱਛਾ, ਵਾਧਾ ਮੰਗਦੀ ਆ।
ਹਾਂ, ਇਹ ਕਿਸੇ ਕਿਸੇ ਕੋਲੇ ਹੁੰਦੀ ਆ।
ਇਹ ਹਰੇਕ ਮਾਲ ਦੇ ਵਾਲਿਆਂ ਕੋਲ ਹੁੰਦੀ ਆ ਨਾ ਤਕਰੀਬਨ? ਅੱਛਾ, ਕਿਸੇ ਕਿਸੇ ਕੋਲ ਹੁੰਦੀ ਆ।
ਕਿਸੇ ਕਿਸੇ ਦੇ ਜਾਣੀ ਇਹ ਕਿਹੜਾ ਕੁਦਰਤ ਵੱਲੋਂ ਹੀ ਜੰਮਦੀ ਆ ਯਾਰ ਇਹ।
ਅੱਛਾ, ਕੁਦਰਤ ਵੱਲੋਂ
ਇਹਦਾ ਕੁਦਰਤ ਹੀ ਆ, ਕੋਈ ਰੰਗ ਰੱਬ ਦੇ ਨੇ, ਆਪਣੇ ਨਹੀਂ। ਆ ਦੇਖ ਲੈ, ਇਹ ਤਾਂ ਰੰਗ ਕੋਈ ਰੱਬ ਦੇ ਵੱਲੋਂ ਹੀ ਹੁੰਦਾ ਇਹ।
ਇਹਦੀ ਨਿਸ਼ਾਨੀ ਕੀ ਹੁੰਦੀ ਆ ਕੰਜ ਦੀ?
ਨਿਸ਼ਾਨੀ ਆਹ ਦੇਖ, ਉਹ ਬੱਕਰੀ ਦੇ ਕਿਵੇਂ ਹੁੰਦੀ ਆ, ਇਹਦੇ ਕਿਵੇਂ ਆ ਦੇਖ।
ਅੱਛਾ, ਠੀਕ ਹੈ।
ਇਹਦੇ ਹੋਰ ਤਰ੍ਹਾਂ ਦੀ, ਬਾਕੀ ਇਹਦਾ ਸੁਨੱਖਪਣਾ ਦੇਖ। ਇਹ ਤੇ ਰੱਬ ਰੰਗ ਰੂਪ ਇਹਨੂੰ ਵੱਧ ਦਿੰਦਾ, ਹੁਸਨ ਵੱਧ ਦਿੰਦਾ ਇਹ ਚੀਜ਼ ਨੂੰ।
ਇਹਨੂੰ ਹੈ?
ਹਾਂ, ਇਹ ਚੀਜ਼ ਨੂੰ ਦੇਖ ਲਈ। ਹੁਣ ਬੋਕਾਂ ਦੇ ਇਹਦੇ ਨਾਲ ਦੀਆਂ ਪੱਠਾਂ ਦਿਖਾ ਦੀ, ਉਹਨਾਂ ਦੇ ਹੁਸਨ ਇੰਨਾ ਨਹੀਂ ਹੈਗਾ ਜਿੰਨਾ ਇਹਦਾ ਮੂੰਹ ਦੇਖ।
ਅੱਛਾ।
ਪਿਆ ਬੋਕ ਵਰਗਾ।
ਹਾਂ ਹਾਂ ਹਾਂ।
ਬਾਕੀ ਇਹਦਾ ਊਂ ਦੇਖ, ਕੋਈ ਜੜਤ ਕਿਸੇ ਗੱਲੋਂ ਵੀ ਕਮੀ ਦਿਖਾ ਕੋਈ। ਇਹ ਰੱਬ ਦੇ ਰੂਪ ਆ ਇਹ। ਬੁੜੇ ਕਹਿੰਦੇ ਹੁੰਦੇ ਤੇ ਕਹਿੰਦੇ ਤਾਂ ਬਹੁਤ ਚੰਗੀ ਆ, ਰਾਖੀ ਰੱਖਦੀ ਆ, ਨਿਗਾਹ ਰੱਖਦੀ ਆ, ਤੈਨੂੰ ਬਿੜਕ ਵੀ ਦਊ, ਜੇ ਕੋਈ ਬੰਦਾ ਆਊਗਾ ਤੈਨੂੰ ਦੱਸੂ ਵੀ ਬੰਦਾ ਆ ਰਿਹਾ।
ਹੂੰ।